ਮੈਂ ਔਰ ਇਹ ਕੌਣ ਸੀ ਜਗ੍ਹਾ ਹੈ ਮੇਰਾ ਨਾਮ ਕੁਲਵੀਰ ਸਿੰਘ ਹੈ ਜੀ ਇਹ ਕਾਕੇ ਦਾ ਢਾਬਾ ਹੈ ਤੇ ਕੈਂਟ ਦੇ ਵਿੱਚ ਸਥਿਤ ਹੈ ਇਹ ਬਿਲਕੁਲ ਆਪੋਜੀਟ ਕਚੇਰੀਆਂ ਦੇ ਨੇੜੇ ਹੈ ਅੱਜ ਸਰ ਕੀਆ ਹੋਇਆ ਹੈ 9 ਵਜੇ ਤੋਂ ਲੈ ਕੇ 9:30 ਵਜੇ ਅੱਜ ਇਹਨਾਂ ਨੇ ਬਲੈਕਆਊਟ ਦਾ ਇੱਕ ਨਿਰਿਕਸ਼ਨ ਕੀਤਾ ਹੈ ਬਈ ਦੇਖਦੇ ਹਾਂ ਕਿਤਨਾ ਕਾ ਸਹਿਯੋਗ ਮਿਲਦਾ ਹੈ ਲੇਕਿਨ ਸਹਿਯੋਗ ਤਾਂ ਪੂਰਾ ਰਹਾ ਹੈ ਮੇਰੇ ਔਰਸ ਮੇਰੇ ਹਿਸਾਬ ਸੇ ਤਾਂ ਬਹੁਤ ਬਿਲਕੁਲ ਰਹਾ ਹੈ ਘਰੋਂ ਕੀ ਲੈ ਕੇ ਤੇ ਔਰ ਬਾਜ਼ਾਰ ਕੀ ਲੈ ਕੇ जो हमारे ढाबे बल सबकी लाइटें बंद थी बिल्कुल थी लेकिन थोड़ा सा मेरे को इस का महसूस हुआ है कि कारें वगैरह या स्कूटर वगैरह की लाइटें जो जब चलते रहे हैं ये अच्छा नहीं लगा लेकिन ब्लैक आउट में तो ये चाहिए था कि एक माचिस की तीली भी नहीं जलनी चाहिए थी मेरे हिसाब से जैसे मैंने कत्तर की लड़ाई में देखी थी ना ब्लैक आउट सात दिन मैंने देखी थी तो उसके हिसाब से तो ये देखा मैंने कि ब्लैक आउट का मकसद जब बना नहीं पूरा ਸਰ ਤੇ ਬਾਕੀ ਦੁਕਾਨੋਸੇ ਘਰੋਂ ਸੇ ਤਾਂ ਬਿਲਕੁਲ ਪੂਰਾ ਸਹਿਯੋਗ ਹੈ। ਔਰ ਹਮ ਸਰਕਾਰ ਕੇ ਸਾਥ ਖੜੇ ਹੈ ਬਿਲਕੁਲ ਖੜੇ ਹੈ ਔਰ ਹਮ ਨਹੀਂ ਚਾਹਤੇ ਕਿ ਕਿਸ ਤਰ੍ਹਾਂ ਕਾ ਕੋਈ ਐਸਾ ਵੀ ਸਰਕਾਰ ਕਾ ਉਲੰਘਣ ਕੀਆ ਜਾਵੇ ਸਰਕਾਰ ਕੇ ਸਾਥ ਕੀ ਗਈ ਹੈ। ਇਹ ਰਿਹਰਸਲ ਕੀ ਗਈ ਹੈ। ਇਹ ਰਿਹਰਸਲ ਹੀ ਲੱਗ ਰਹੀ ਹੈ। ਇਹ हमको ਤਾਂ ਰਿਹਰਸਲ ਹੀ ਲੱਗ ਰਹੀ ਹੈ ਜੀ। ਕੈਂਟੋਨਮੈਂਟ ਬੋਰਡ ਕੇ ਤਰਫ ਸੇ ਕੀ ਗਈ ਹੈ। ਹਾਂ ਜੀ ਹਾਂ ਜੀ ਕੈਂਟ ਬੋਰਡ ਕੇ ਤਰਫ ਸੇ। ਕਿਆ ਨਾਮ ਹੈ ਸਰ ਆਪਕਾ? ਮੇਰਾ ਨਾਮ ਕੁਲਵੀਰ ਸਿੰਘ ਹੈ। ਥੋੜਾ ਕਿਹੜਾ ਇਲਾਕਾ ਹੈ? ਸਰ ਮੇਰਾ ਨਾਮ ਅਮਰਿਤਪਾਲ ਸਿੰਘ ਹੈ ਜੀ। ਤੇ ਆਪਣਾ ਕੱਕੇ ਦਾ ਟਾਬਾ ਹੈ ਸਰ ਇੱ ਇਹ ਕੈਂਟ ਬੋਰਡ ਵੱਲੋਂ ਮੌਕ ਡ੍ਰਿਲ ਕੀਤੀ ਗਈ ਹੈ ਜੀ ਅੱਜ ਇੱਥੇ ਸਾਰਾ ਬਲੈਕਆਊਟ ਦਾ ਉਹਨਾਂ ਨੇ ਮੈਸੇਜ ਪਾਇਆ ਸੀਗਾ ਸਾਰਿਆਂ ਨੂੰ ਕਿ ਬਲੈਕਆਊਟ ਹੋਇਆ ਫਿਰ ਹਾਂਜੀ ਹਾਂਜੀ ਪੂਰਾ ਸਮਰਥਨ ਦਿੱਤਾ ਜੀ ਪੂਰੇ ਦੁਕਾਨਦਾਰਾਂ ਨੇ ਘਰਾਂ ਨੇ ਸਭ ਨੂੰ ਪੂਰਾ ਸਮਰਥਨ ਮਿਲਿਆ ਜੀ ਉਹਨਾਂ ਨੂੰ ਇਹ ਇੱਕ ਇੱਕ ਰਿਐਸਲ ਹੈ ਮਤਲਬ ਕਿ ਜਿੱਥੇ ਸਿਚੁਏਸ਼ਨ ਬਣੀ ਹੋਈ ਹੈ ਲੜਾਈ ਦੀ ਉਸ ਲਈ ਇੱਕ ਰਿਐਸਲ ਉਹਨਾਂ ਨੇ ਕਰਵਾਈ ਹੈ ਜੀ ਇਹ ਦੁਕਾਨਾਂ ਤੇ ਲਾਈਟਾਂ ਬੰਦ ਸੀ ਘਰਾਂ ਦੀ ਲਾਈਟਾਂ ਬੰਦ ਸੀ ਹਾਂਜੀ ਸਰ ਹਾਂਜੀ ਪੂਰਾ ਸਮਰਥਨ ਜੋ ਵੀ ਮਤਲਬ ਕਿ ਮੈਸੇਜ ਸਾਨੂੰ ਆਇਆ ਸੀਗਾ ਪੂਰਾ ਸਮਰਥਨ ਜਿਉਂ ਆਪਣਾ ਕੈਂਟ ਬੋਰਡ ਨੂੰ ਫੋਰਜ ਨੂੰ ਸਭ ਨੂੰ ਦਿੱਤਾ ਜੀ ਕੀ ਨਾਮ ਹੈ ਤੁਹਾਡਾ ਸਰ ਮੇਰਾ ਨਾਮ ਮੁਮਤਬਲ ਹੈ ਜੀ